ਪੰਜਾਬੀ ਯੂਨੀਵਰਸਿਟੀ ਦੇ ਵਿੱਚ ਜਾਅਲੀ ਭਰਤੀ ਦੇ ਮਾਮਲੇ ਦੇ ਵਿੱਚ ਵਿਜੀਲੈਂਸ ਬਿਊਰੋ ਨੇ ਸਿਕਿਉਰਿਟੀ ਸੁਪਰਵਾਈਜ਼ਰ ਨੂੰ ਗ੍ਰਿਫਤਾਰ ਕੀਤਾ ਹੈ। ਸਿਕਿਉਰਿਟੀ ਸੁਪਰਵਾਈਜ਼ਰ ਵੱਲੋਂ ਵਿਦੇਸ਼ ਗਏ ਆਪਣੇ ਲੜਕੇ ਅਤੇ ਆਪਣੇ ਘਰ ਦੇ ਵਿੱਚ ਕੰਮ ਕਰਨ ਵਾਲੀ ਔਰਤ ਨੂੰ ਭਰਤੀ ਕਰਕੇ ਤਨਖਾਹ ਦੇ ਨਾਂ ਤੇ ਜਿਹੜੇ ਲੱਖਾਂ ਰੁਪਏ ਨੇ ਉਹ ਘਪਲਾ ਕੀਤਾ ਗਿਆ ਉਸ ਵੱਲੋਂ। ਇਸ ਮਾਮਲੇ ਦੇ ਬਾਰੇ ਮੀਡੀਆ ਵੱਲੋਂ ਦੋ ਹਜ਼ਾਰ ਤੇਈ ਦੇ ਵਿੱਚ ਖੁਲਾਸਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪੰਜਾਬੀ ਯੂਨੀਵਰਸਿਟੀ ਵੱਲੋਂ ਜਾਂਚ ਕਰਨ ਤੋਂ ਬਾਅਦ ਮਾਮਲਾ ਜਿਹੜਾ ਉਹ ਵਿਜੀਲੈਂਸ ਨੂੰ ਸੌਂਪਿਆ ਗਿਆ ਸੀ ਅਤੇ ਵਿਜੀਲੈਂਸ ਦੀ ਪੜਤਾਲ ਦੇ ਵਿੱਚ ਸਿਕਿਉਰਿਟੀ ਸੁਪਰਵਾਈਜ਼ਰ ਰੁਪਿੰਦਰ ਸਿੰਘ ਵੱਲੋਂ ਕੀਤੇ ਘਪਲੇ ਦੇ ਸਬੂਤ ਸਾਹਮਣੇ ਆਏ ਅਤੇ ਇਹ ਜਿਹੜੇ ਇਸ ਦੇ ਖਿਲਾਫ ਮਾਮਲਾ ਦਰਜ ਕਰਕੇ ਇਹ ਤੇ ਐਫ ਆਈ ਆਰ ਦਰਜ ਕਰਕੇ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਜਾਣਕਾਰੀ ਦੇ ਅਨੁਸਾਰ ਦੋ ਹਜ਼ਾਰ ਗਿਆਰਾਂ ਤੋਂ ਸਾਲ ਦੋ ਹਜ਼ਾਰ ਇੱਕੀ ਤੱਕ ਪੰਜਾਬੀ ਯੂਨੀਵਰਸਿਟੀ ਵੱਲੋਂ ਈ ਟੈਂਡਰ ਅਤੇ ਮੈਨੂਅਲ ਪ੍ਰਣਾਲੀ ਦੇ ਰਾਹੀਂ ਠੇਕੇਦਾਰੀ ਸਿਸਟਮ ਦੇ ਵਿੱਚ ਸਿਕਿਉਰਿਟੀ ਗਾਰਡ ਅਤੇ ਸਫਾਈ ਸੇਵਕ ਆਦਿ ਰੱਖੇ ਗਏ ਸਨ। ਅਸਾਮੀਆਂ ਦੀ ਭਰਨ ਦੇ ਲਈ ਯੂਨੀਵਰਸਿਟੀ ਵਾਈਸ ਚਾਂਸਲਰ ਦੇ ਵੱਲੋਂ ਕਮੇਟੀ ਗਠਿਤ ਕੀਤੀ ਗਈ ਸੀ ਅਤੇ ਜਿਸ ਦੇ ਵਿੱਚ ਚੇਅਰਮੈਨ, ਡੀਨ ਅਕਾਦਮਿਕ ਮਾਮਲੇ, ਜਦਕਿ ਜਦੋਂ ਕਿ ਰਜਿਸਟਰਾਰ, ਵਿੱਤ ਅਫਸਰ, ਸਿਕਿਉਰਿਟੀ ਅਫਸਰ, ਇੰਚਾਰਜ ਕੈਂਪਸ, ਅਪਕੀਰਤ ਮੈਂਬਰ ਸ਼ਾਮਲ ਸਨ ਅਤੇ ਇਸ ਕਮੇਟੀ ਦੀ ਸਿਫਾਰਿਸ਼ ਤੇ ਵਾਈਸ ਚਾਂਸਲਰ ਵੱਲੋਂ ਦਿੱਤੀ ਗਈ ਪ੍ਰਵਾਨਗੀ ਤੇ ਪੰਜ ਫਰਮਾਂ ਦੇ ਨਾਲ ਜਿਹੜਾ ਐਗਰੀਮੈਂਟ ਕੀਤਾ ਗਿਆ ਸੀ। ਵਿਜੀਲੈਂਸ ਦੀ ਜਾਂਚ ਦੇ ਅਨੁਸਾਰ ਰੁਪਿੰਦਰ ਸਿੰਘ ਸਿਕਿਉਰਿਟੀ ਸੁਪਰਵਾਈਜ਼ਰ ਵੱਲੋਂ ਹੀ ਆਪਣੇ ਲੜਕੇ ਗੁਰਪ੍ਰੀਤ ਸਿੰਘ ਅਤੇ ਉਸ ਦੇ ਘਰ ਦੇ ਵਿੱਚ ਸਫਾਈ ਕਰਨ ਵਾਲੀ ਕੰਮ ਵਾਲੀ ਦੇ ਭਰਤੀ ਦੇ ਫਾਰਮ ਭਰ ਕੇ ਉਹਨਾਂ ਦੋਹਾਂ ਨੂੰ ਜਿਹੜਾ ਭਰਤੀ ਕਰਵਾ ਲਿਆ। ਸਿਕਿਉਰਿਟੀ ਸੁਪਰਵਾਈਜ਼ਰ ਦੇ ਵੱਲੋਂ ਡੇਲੀ ਡਿਊਟੀ ਜਾਂ ਕੱਚੇ ਰਜਿਸਟਰ ਦੇ ਵਿੱਚ ਸੁਰੱਖਿਆ ਕਰਮਚਾਰੀਆਂ ਦੇ ਡਿਊਟੀ ਪੁਆਇੰਟ ਤੇ ਸਮਾਂ ਜਿਹੜਾ ਹੈ ਉਹ ਤੈਅ ਕਰਕੇ ਕਰਮਚਾਰੀਆਂ ਦੇ ਹਸਤਾਖਰ ਕਰਵਾਏ ਗਏ ਅਤੇ ਇਸ ਦੇ ਆਧਾਰ ਤੇ ਇਹਨਾਂ ਨੇ ਸੁਰੱਖਿਆ ਕਰਮਚਾਰੀਆਂ ਦੀਆਂ ਹਾਜ਼ਰੀਆਂ ਨੂੰ ਪੰਜਾਬੀ ਯੂਨੀਵਰਸਿਟੀ ਦੇ ਸਰਕਾਰੀ ਰਜਿਸਟਰ ਦੇ ਵਿੱਚ ਦਰਜ ਕਰਕੇ ਜਿਹੜੇ ਸੰਬੰਧਿਤ ਫਾਰਮ ਹੈ ਉਹਨਾਂ ਨੂੰ ਫਰਮਾਂ ਨੂੰ ਭੇਜਦਾ ਸੀ। ਅਤੇ ਵਿਜੀਲੈਂਸ ਦੇ ਅਨੁਸਾਰ ਰੁਪਿੰਦਰ ਸਿੰਘ ਦੇ ਵੱਲੋਂ ਉਸ ਦੇ ਲੜਕੇ ਗੁਰਪ੍ਰੀਤ ਸਿੰਘ, ਜੋ ਕਿ ਦੋ ਹਜ਼ਾਰ ਤੇਰਾਂ ਦੇ ਵਿੱਚ ਦੋ ਹਜ਼ਾਰ ਪੰਦਰਾਂ ਦੇ ਵਿੱਚ ਵਿਦੇਸ਼ ਚਲਾ ਗਿਆ ਸੀ, ਜਦੋਂ ਕਿ ਕੁਲਦੀਪ ਕੌਰ ਘੱਟ ਪੜ੍ਹੀ ਲਿਖੀ ਹੈ ਅਤੇ ਉਸ ਦੇ ਘਰ ਦੇ ਵਿੱਚ ਸਾਫ਼ ਸਫਾਈ ਦਾ ਕੰਮ ਕਰਦੀ ਹੈ। ਰੁਪਿੰਦਰ ਸਿੰਘ ਘਰ ਦੇ ਵਿੱਚ ਕੰਮ ਕਰਵਾਉਣ ਦੇ ਬਦਲੇ ਕੁਲਦੀਪ ਕੌਰ ਨੂੰ ਇੱਕ ਹਜ਼ਾਰ ਰੁਪਏ ਦਿੰਦਾ ਸੀ ਅਤੇ ਉਸ ਦੀਆਂ ਹਾਜ਼ਰੀਆਂ ਦੇ ਸੰਬੰਧੀ ਯੂਨੀਵਰਸਿਟੀ ਦੇ ਵਿੱਚ ਕੱਚੇ ਰਜਿਸਟਰ ਦੇ ਵਿੱਚ ਉਹਨੇ ਦਸਤਖਤ ਕੀਤੇ ਗਏ। ਕੁਲਦੀਪ ਕੋਲ ਰੁਪਿੰਦਰ ਦੇ ਕੋਲ ਕੁਲਦੀਪ ਦੀ ਰਕਮ ਦੋ ਲੱਖ ਛਪੰਜਾ ਹਜ਼ਾਰ ਛੇ ਸੌ ਚੌਵੀ ਰੁਪਏ ਅਤੇ ਗੁਰਪ੍ਰੀਤ ਸਿੰਘ ਦੀ ਜਿਹੜੀ ਸਤੰਬਰ ਦੋ ਹਜ਼ਾਰ ਪੰਦਰਾਂ ਤੋਂ ਜੂਨ ਦੋ ਹਜ਼ਾਰ ਇੱਕੀ ਤੱਕ ਕਰੀਬ ਪੈਂਹਠ ਮਹੀਨਿਆਂ ਦੀ ਰਕਮ ਛੇ ਲੱਖ ਸੱਤ ਹਜ਼ਾਰ ਚਾਰ ਸੌ ਅਠਤਾਲੀ ਰੁਪਏ ਦੀ ਤਨਖਾਹ ਬਣਦੀ ਸੀ। ਕੁਲਦੀਪ ਕੌਰ ਦੇ ਬੈਂਕ ਦੇ ਖਾਤੇ ਦੇ ਵੇਰਵੇ ਦੇ ਅਨੁਸਾਰ ਉੱਨੀ ਮਹੀਨਿਆਂ ਦੇ ਕੁੱਲ ਇੱਕ ਲੱਖ ਚੁਰਾਸੀ ਹਜ਼ਾਰ ਨੌ ਸੌ ਚੁਰਾਨਵੇਂ ਰੁਪਏ ਅਤੇ ਗੁਰਪ੍ਰੀਤ ਦੇ ਬੈਂਕ ਦੇ ਵੇਰਵਿਆਂ ਦੇ ਅਨੁਸਾਰ ਉਣੱਤਰ ਮਹੀਨਿਆਂ ਦੀ ਤਨਖਾਹ ਦੀ ਕੁੱਲ ਰਕਮ ਜਿਹੜੀ ਛੇ ਲੱਖ ਸੈਂਤੀ ਹਜ਼ਾਰ ਛੇ ਸੌ ਪੰਦਰਾਂ ਰੁਪਏ ਜਿਹੜੇ ਬੈਂਕ ਖਾਤਿਆਂ ਦੇ ਵਿੱਚ ਟ੍ਰਾਂਸਫਰ ਹੋਣੀ ਪਾਈ ਗਈ ਹੈ। ਵਿਜੀਲੈਂਸ ਦੀ ਜਾਂਚ ਦੇ ਅਨੁਸਾਰ ਸਿਕਿਉਰਿਟੀ ਸੁਪਰਵਾਈਜ਼ਰ ਰੁਪਿੰਦਰ ਸਿੰਘ ਨੇ ਆਪਣੇ ਅਹੁਦੇ ਦੀ ਦੁਰਵਰਤੋਂ ਕਰਦਿਆਂ ਆਪਣੇ ਲੜਕੇ ਅਤੇ ਘਰ ਦੇ ਵਿੱਚ ਸਫਾਈ ਕਰਨ ਵਾਲੀ ਔਰਤ ਦੀ ਭਰਤੀ ਦੇ ਸੰਬੰਧੀ ਜਾਲੀ ਜਿਹੜੇ ਦਸਤਾਵੇਜ਼ ਉਹਨੇ ਤਿਆਰ ਕੀਤੇ ਅਤੇ ਡੇਲੀ ਡਿਊਟੀ ਰਜਿਸਟਰ ਦੇ ਵਿੱਚ ਆਪ ਹੀ ਉਹਨਾਂ ਦੇ ਜਿਹੜੇ ਦਸਤਖਤ ਕਰ ਦਿੰਦਾ ਸੀ ਅਤੇ ਫਰਮਾਂ ਨੂੰ ਆਪਣੇ ਦਸਤਖਤਾਂ ਦੇ ਹੇਠ ਇਹਨਾਂ ਦੀਆਂ ਹਾਜ਼ਰੀ ਰਿਪੋਰਟਾਂ ਭੇਜਣ ਅਤੇ ਇਹਨਾਂ ਦੇ ਖਾਤਿਆਂ ਦੇ ਵਿੱਚ ਫਰਮਾਂ ਦੇ ਵੱਲੋਂ ਤਨਖਾਹ ਦੇ ਰੂਪ ਵਿੱਚ ਟ੍ਰਾਂਸਫਰ ਹੋਈ ਕੁੱਲ ਰਕਮ ਅੱਠ ਲੱਖ ਬਾਈ ਹਜ਼ਾਰ ਛੇ ਸੌ ਨੌ ਰੁਪਏ ਜਿਹੜੀ ਆ ਉਹਨੇ ਆਪ ਹੀ ਖੁਦ ਹੀ ਕਢਵਾ ਲਈ।